Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਇਹ ਤੇ ਬਣਦਾ ਪਿਆ ਮੇਰਾ ਜੀ ਸਾਂਬਰ, ਤੇ ਤੁਹਾਨੂੰ ਮੈਂ ਦਿਖਾਉਣੀ ਆ। ਇੱਧਰ ਅਸੀਂ ਬਣਾਈਆਂ ਅੱਜ ਇਡਲੀਆਂ ਤੇ ਮੈਂ ਹੁਣ ਡੋਸੇ ਵੀ ਬਣਾਉਣੇ ਆ। ਇਹ ਵੈਸੇ ਅਜੇ ਇਡਲੀ ਦਾ ਹੀ, ਫਿਰ ਮੈਂ ਇਹਨੂੰ ਥੋੜਾ ਪਤਲਾ ਕਰਕੇ ਡੋਸਾ ਵੀ ਬਣਾਉਂਗੀ। ਤੇ ਇੱਧਰ ਜਿਹੜਾ ਕਿ ਸਾਡਾ ਸਾਂਬਰ ਦਾ ਜਿਹੜਾ ਤੜਕਾ ਉਹ ਲੱਗਦਾ ਪਿਆ ਹੈ। ਤੇ ਮੈਂ ਸਟਾਰਟਿੰਗ ਦੇ ਵਿੱਚ ਬਣਾਇਆ ਨਹੀਂ ਵਲੌਗ, ਜਲਦੀ ਬਹੁਤ ਜ਼ਿਆਦਾ ਸੀ ਮੈਨੂੰ ਇਸ ਲਈ। ਤੇ ਥੋੜੀਆਂ ਜਿਹੀਆਂ ਮੈਂ ਇਡਲੀਆਂ ਬਣਾ ਲਈਆਂ ਹੋਈਆਂ ਆ, ਹੁਣ ਮੈਂ ਇਹਨਾਂ ਨੂੰ ਵੀ ਕੱਢੂੰਗੀ ਤਾਂ ਕਿ ਮੈਂ ਸਾਂਬਰ ਵੀ ਰੈਡੀ ਕਰਨਾ ਆ। ਇਹਦਾ ਤੜਕਾ ਜਿਹੜਾ ਬਿਲਕੁਲ ਰੈਡੀ ਹੀ ਆ। ਉਧਰ ਲਸਣ ਅਦਰਕ ਦਾ ਹੀ ਅਸੀਂ ਜਿਹੜਾ ਤੜਕਾ ਲਗਾ ਰਹੇ, ਹਰੀ ਮਿਰਚ, ਲਸਣ, ਅਦਰਕ ਹੀ। ਤੇ ਹੁਣ ਮੈਂ ਇਹਦੇ ਚ ਪਾ ਰਹੀ ਹਾਂ ਜੀ ਕੜੀ ਪੱਤਾ। ਕੜੀ ਪੱਤਾ ਬਿਲਕੁਲ ਫਰੈਸ਼ ਹੈ ਜੀ ਘਰ ਦਾ। ਤੇ ਇਮਲੀ ਮੈਂ ਜਿਹੜੀ ਆ ਭਿਗੋ ਕੇ ਰੱਖੀ ਹੋਈ ਸੀ ਗਰਮ ਪਾਣੀ ਦੇ ਵਿੱਚ, ਤੇ ਹੁਣ ਮੈਂ ਉਹਨੂੰ ਵੀ ਚੰਗੀ ਤਰ੍ਹਾਂ ਮੈਸ਼ ਕਰਕੇ ਤੇ ਮੈਲਟ ਹੋ ਚੁੱਕੀ ਹੈ, ਹੁਣ ਮੈਂ ਉਹ ਵੀ ਪਾਵਾਂਗੀ। ਅੱਜ ਜਲਦੀ ਜਲਦੀ ਦੇ ਵਿੱਚ ਹੀ ਬਣਦਾ ਪਿਆ ਹੈ ਇਡਲੀ, ਸਾਂਬਰ ਐਂਡ ਡੋਸੇ। ਮਤਲਬ ਮੈਂ ਕਿਹਾ ਚਲੋ ਨਾਲ ਹੀ ਡੋਸੇ ਵੀ ਬਣਾ ਲੈਂਦੇ ਆ। ਬੱਚੇ ਕਹਿੰਦੇ ਦੂਜੀ ਇਡਲੀ ਬਣਾ ਦਿਓ ਸਾਨੂੰ, ਸੂਜੀ ਵਾਲੀ, ਤੁਸੀਂ ਸ਼ਾਇਦ ਬਣਾਉਂਦੇ ਹੋ। ਤੇ ਮੈਂ ਕਿਹਾ ਨਹੀਂ, ਸਾਨੂੰ ਦੂਸਰੀ ਜਿਹੜੀ ਚੌਲਾਂ ਦੀ ਤੇ ਦਾਲ ਦੀ ਬਣਦੀ ਉਹੀ ਟੇਸਟ ਲੱਗਦੀ ਹੈ। ਹਾਂਜੀ, ਵਿੱਚ ਅਸੀਂ ਇਮਲੀ ਪਾ ਦਿੱਤੀ ਹੋਈ ਹੈ। ਹੁਣ ਅਸੀਂ ਇਹਦੇ ਚ ਪਾਵਾਂਗੇ ਹਲਕੀ ਜੀ ਕਸ਼ਮੀਰੀ ਮਿਰਚ ਕਲਰ ਵਾਲੀ, ਹਲਕਾ ਜਿਹਾ ਗਰਮ ਮਸਾਲਾ, ਤੇ ਨਾਲ ਹੀ ਅਸੀਂ ਪਾ ਦਾਂਗੇ ਜੀ ਸਾਂਬਰ। ਸਾਂਬਰ ਦਾ ਮਸਾਲਾ ਜਿਹੜਾ ਉਹ ਪਾ ਰਹੇ ਹਾਂ ਜੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਬਸ ਇਹਨੂੰ ਥੋੜਾ ਬੋਇਲ ਆਣੇ ਦੇ ਆਉਣ ਦਿੰਨੇ ਆ, ਫਿਰ ਉਸ ਤੋਂ ਬਾਅਦ ਅਸੀਂ ਦਾਲ ਦੇ ਵਿੱਚ ਮਿਕਸ ਕਰ ਦੇਣਾ ਇਹਨੂੰ। ਜਿਹੜਾ ਸਾਡਾ ਤੜਕਾ ਸੀਗਾ ਉਹ ਅਸੀਂ ਦਾਲ ਦੇ ਵਿੱਚ ਜਿਹੜਾ ਟਰਾਂਸਫਰ ਕਰ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਹੀ ਟੇਸਟੀ ਸਾਡਾ ਸਾਂਬਰ ਬਣ ਕੇ ਰੈਡੀ ਹੋਇਆ ਹੈ। ਬੇਟਾ ਕਹਿੰਦਾ ਸੀ ਟਮਾਟਰ ਨਾ ਪਾਇਓ ਵਿੱਚ, ਤੇ ਉਹ ਮੈਂ ਸਕਿਪ ਕਰ ਦਿੱਤਾ। ਤੇ ਟਮਾਟਰ ਵੀ ਬਹੁਤ ਵਧੀਆ ਲੱਗਦਾ ਇਹਦੇ ਵਿੱਚ ਪਾਇਆ ਹੋਇਆ, ਉਹਦਾ ਵੀ ਖੱਟਾਪਨ ਆਉਂਦਾ ਆ। ਤੇ ਹੁਣ ਅਸੀਂ ਇਹਨੂੰ ਵੀ ਥੋੜਾ ਜਿਹਾ ਬੋਇਲ ਕਰ ਲਿਆ ਹੋਇਆ, ਤੇ ਹੁਣ ਅਸੀਂ ਇਡਲੀਆਂ ਜਿਹੜੀਆਂ ਉਹਨਾਂ ਨੂੰ ਇਡਲੀ ਸਟੈਂਡ ਦੇ ਵਿੱਚੋਂ ਬਾਹਰ ਕੱਢਾਂਗੇ। ਇਡਲੀਆਂ ਨੂੰ ਅਸੀਂ ਬਾਹਰ ਕੱਢਣ ਲੱਗੇ ਆ ਜੀ। ਨਾਲੇ ਉਨੀ ਦੇਰ ਤੱਕ ਠੰਡੀਆਂ ਹੋ ਗਈਆਂ ਜਦ ਤੱਕ ਅਸੀਂ ਕਿ ਸਾਂਬਰ ਨੂੰ ਤੜਕਾ ਲਗਾ ਰਹੇ ਸੀ। ਤੇ ਬਹੁਤ ਹੀ ਵਧੀਆ ਜਿਹੜੀਆਂ ਇਡਲੀਆਂ ਇਹ ਇਹ ਸਾਨੂੰ ਜ਼ਿਆਦਾ ਵਧੀਆ ਲੱਗਦੀਆਂ ਜੀ ਸੂਜੀ ਦੇ ਨਾਲੋਂ।
ਦੇਖੋ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਫਟਾਫਟ ਹੀ। ਮੈਂ ਮਾਰਨਿੰਗ ਟਾਈਮ ਹੀ ਜਿਹੜੀ ਦਾਲ ਆ ਤੇ ਚੌਲ ਭਿਓਏ ਸੀਗੇ। ਬੱਚਿਆਂ ਨੇ ਸਵੇਰੇ ਹੀ ਮੈਨੂੰ ਡਿਮਾਂਡ ਕਰ ਦਿੱਤੀ ਕਿ ਮੰਮਾ, ਅੱਜ ਬਣਾ ਕੇ ਦਿਓ। ਇਸ ਲਈ ਮੈਂ ਮਾਰਨਿੰਗ ਹੀ ਇਹਨਾਂ ਨੂੰ ਭਿਗੋ ਕੇ ਰੱਖ ਦਿੱਤਾ ਸੀਗਾ। ਬਸ ਦੋ ਤਿੰਨ ਘੰਟਿਆਂ ਬਾਅਦ ਮੈਂ ਇਹਨਾਂ ਨੂੰ ਪੀਸ ਲਿਆ। ਪੀਸਣ ਤੋਂ ਬਾਅਦ ਹੁਣ ਅਸੀਂ ਤੁਹਾਡੇ ਸਾਹਮਣੇ ਦੇਖੋ ਇਡਲੀਆਂ ਬਣਾ ਵੀ ਲਈਆਂ। ਇਦਾਂ ਹੀ ਅਸੀਂ ਸਾਰਿਆਂ ਚੋਂ ਐਵੇਂ ਕੱਢ ਲਾਂਗੇ। ਮੇਰਾ ਸਟੈਂਡ ਥੋੜਾ ਛੋਟਾ ਆ, ਇਹ ਹੈਗਾ ਆ ਸੂਜੀ ਦੀ ਇਡਲੀਆਂ ਵਾਲਾ, ਤੇ ਅਸੀਂ ਅਜੇ ਵੱਡਾ ਸਟੈਂਡ ਜਿਹੜਾ ਲਿਆਂਦਾ ਨਹੀਂ ਹੈ ਜੀ। ਜਦੋਂ ਲਿਆਵਾਂਗੇ, ਫਿਰ ਤੁਹਾਨੂੰ ਉਹਦੇ 'ਚ ਵੀ ਬਣਾ ਕੇ ਦੱਸਾਂਗੇ। ਉਹਦੇ 'ਚੋਂ ਕਾਫੀ ਵੱਡੀਆਂ ਵੱਡੀਆਂ ਇਡਲੀਆਂ ਬਣ ਜਾਂਦੀਆਂ। ਹਾਂਜੀ, ਇਦਾਂ ਹੀ ਅਸੀਂ ਜੀ ਸਾਰੀਆਂ ਇਡਲੀਆਂ ਆਪਣੀਆਂ ਕੱਢ ਲੀਆਂ ਹੋਈਆਂ। ਹੁਣ ਤੁਸੀਂ ਇਹਨਾਂ ਨੂੰ ਸਾਂਬਰ ਦੇ ਵਿੱਚ ਪਾ ਕੇ ਖਾਓ ਤੇ ਚਾਹੇ ਇਹਨਾਂ ਨੂੰ ਵੈਸੇ ਹੀ ਤੁਸੀਂ ਇਦਾਂ ਵੀ ਸਿੰਪਲ ਵੀ ਖਾ ਸਕਦੇ, ਬਹੁਤ ਟੇਸਟ ਲੱਗਦੀਆਂ ਨੇ। ਤੇ ਸਾਂਬਰ ਵੀ ਸਾਡਾ ਬਿਲਕੁਲ ਰੈਡੀ ਹੈ, ਤੁਹਾਨੂੰ ਉਹ ਵੀ ਸਾਂਬਰ ਵੀ ਦਿਖਾ ਦਿੰਦੇ ਆ ਜੀ। ਸਾਡਾ ਸਾਂਬਰ ਵੀ ਰੈਡੀ ਆ, ਸਾਡੀ ਇਡਲੀਆਂ ਵੀ ਰੈਡੀ ਨੇ। ਹਾਂਜੀ, ਤੇ ਇੱਧਰ ਅਸੀਂ ਹੁਣ ਬਣਾ ਰਹੇ ਹਾਂ ਜੀ ਡੋਸੇ। ਬੱਚੇ ਕਹਿੰਦੇ ਸੀ ਇਡਲੀ ਦੇ ਨਾਲ ਡੋਸੇ ਵੀ ਖਾਣੇ ਆ, ਤੇ ਅਸੀਂ ਇਹਦੇ ਉੱਪਰ ਹੁਣ ਥੋੜਾ ਜਿਹਾ ਦੇਸੀ ਘਿਓ ਲਗਾ ਰਹੇ ਹਾਂ। ਇਦਾਂ ਹਲਕਾ ਜਿਹਾ ਇਹਨੂੰ ਗਰੀਸ ਕਰ ਦਿਓ ਤੇ ਬਹੁਤ ਵਧੀਆ ਬਣਦਾ। ਤੁਸੀਂ ਚਾਹੋ ਤੇ ਇਹਨੂੰ ਇਹ ਵੀ ਇਹ ਵਾਲੀ ਸਾਈਡ ਵੀ ਪਕਾ ਸਕਦੇ ਹੋ, ਨਹੀਂ ਤੇ ਤੁਸੀਂ ਇਦਾਂ ਵੀ ਖਾ ਸਕਦੇ। ਅੱਜ ਮੈਂ ਮਸਾਲਾ ਨਹੀਂ ਬਣਾਇਆ, ਕੱਲਾ ਡੋਸਾ ਐਂਡ ਸਾਂਬਰ। ਤੇ ਮੈਂ ਇਹਨੂੰ ਇਸ ਵਾਲੀ ਸਾਈਡ ਵੀ ਪਕਾਉਣੀ ਹੁੰਨੀ ਆ। ਇਹਦੇ ਨਾਲ ਪਲਟਿਆ ਨਹੀਂ ਜਾਂਦਾ ਸੀ ਤੇ ਮੈਂ ਕਿਹਾ ਇਹਦੇ ਨਾਲ ਹੀ ਪਲਟ ਲੈਂਦੇ ਆ। ਹਾਂਜੀ, ਸਾਡਾ ਦੇਖੋ ਜੀ ਸਾਂਬਰ ਡੋਸਾ ਬਣ ਕੇ ਬਿਲਕੁਲ ਰੈਡੀ ਹੋ ਗਿਆ ਹੋਇਆ, ਤੇ ਅਸੀਂ ਹੁਣ ਉਧਰ ਦੂਸਰਾ ਜਿਹੜਾ ਡੋਸਾ ਉਹ ਪਾਵਾਂਗੇ ਉੱਪਰ। ਤੁਹਾਡੇ ਸਾਹਮਣੇ ਹੀ ਪਾਉਨੇ ਆ। ਹਾਂਜੀ, ਐਵੇਂ ਹੀ ਅਸੀਂ ਸਾ ਡੋਸੇ ਵੀ ਬਣਾ ਲਏ ਹੋਏ, ਇਡਲੀ ਵੀ ਬਣ ਗਈ ਹੋਈ ਹੈ। ਤੇ ਚਲੋ ਜੀ, ਅਸੀਂ ਖਾਣੇ ਆ ਹੁਣ, ਤੇ ਤੁਸੀਂ ਕਰੋ ਇੰਜੋਏ। ਹੁਣ ਚਾਹੇ ਬੱਚੇ ਡੋਸਾ ਖਾਣ, ਚਾਹੇ ਇਡਲੀਆਂ ਸਾਂਬਰ ਚ ਭਿਗੋ ਕੇ ਖਾਣ, ਉਹ ਉਹਨਾਂ ਦੀ ਮਰਜ਼ੀ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.